ਅੱਜ ਹੀ ਮੈਂ ਇੱਥੇ ਇੱਕ ਪਰਿਵਾਰ ਨੂੰ ਪੁੱਛਣ ਲੱਗਿਆ ਵੀ ਤੁਸੀਂ ਆਏ ਨਹੀਂ ਮਖਾਂ ਕੱਲ੍ਹ ਦੇ। ਉਹ ਕਹਿੰਦੇ ਜੀ ਅਸੀਂ ਵਿਆਹ 'ਚ ਸੀ ਕੱਲ੍ਹ। ਮੈਂ ਕਿਹਾ ਅੱਛਾ, ਹੋ ਗਿਆ ਵਿਆਹ? ਕਹਿੰਦੇ ਨਹੀਂ ਜੀ, ਹਜੇ ਤਾਂ ਕੱਲ੍ਹ ਮਹਿੰਦੀ ਲੱਗਣੀ ਸੀ। ਫੇਰ ਮੈਂ ਕਿਹਾ ਅੱਜ? ਕਹਿੰਦੇ ਜਾਗੋ ਹੈ ਜੀ। ਤੇ ਅੱਛਾ, ਮੈਂ ਕਿਹਾ ਫਿਰ ਵਿਆਹ ਤਾਂ ਹਜੇ ਕਈ ਦਿਨਾਂ ਨੂੰ ਸ਼ੁਰੂ ਹੋਊ ਅਸਲੀ ਤਾਂ। ਠੀਕ ਹੈ। ਤੇ ਜੇ ਸਾਨੂੰ ਜਿਹਨੇ ਜੰਮਿਆ ਪਾਲਿਆ ਕਿਤੇ ਬਜ਼ੁਰਗ ਚੜ੍ਹਾਈ ਕਰ ਜੇ, ਕਹਿੰਦੇ ਸ਼ਮਸ਼ਾਨ ਘਾਟ 'ਚ ਹੀ ਅਰਦਾਸ ਕਰ ਦਿਓ ਜੀ। ਕਿੱਧਰ ਨੂੰ ਜਾ ਰਹੇ ਆ? ਗੱਲ ਸੋਚਣ ਵਾਲੀ ਹੈ ਨਾ। ਸੁਖਮਨੀ ਸਾਹਿਬ ਪੜ੍ਹ ਕੇ ਭੋਗ ਪਾ ਦਿਓ ਜੀ। ਇੱਧਰ ਨੂੰ ਤਾਂ ਜਾਂ ਤਾਂ ਉਹ ਵੀ ਘਟਾ ਦਿਓ ਫਿਰ ਉਧਰਲੇ ਪਾਸਿਓਂ ਵੀ ਆਓ ਭਾਈ, ਕਰਨੇ ਤਾਂ ਆਨੰਦ ਕਾਰਜ ਹੀ ਨੇ, ਆਓ ਘੰਟੇ ਚ ਨਿਬੇੜੋ ਕੰਮ। ਵਿਆਹ ਦੇ ਦਿਨ ਤਾਂ ਹੋ ਗਏ 15-15, ਤੇ ਜਿਹਨੇ ਜੰਮਿਆ ਪਾਲਿਆ, ਮਾਫ ਕਰਨਾ, ਉਹਦਾ ਪਾਠ ਕਰਾਉਣ ਦਾ ਟਾਈਮ ਵੀ ਨਹੀਂ। ਇਸ ਕਰਕੇ ਮਹਾਰਾਜ ਬਾਣੀ 'ਚ ਕਹਿੰਦੇ ਆ, ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਜੇ ਕੋਈ ਬੰਦਾ ਇਹ ਕਵੇ ਨਾ ਵੀ ਲਿਖਿਆ ਕਿੱਥੇ ਹੈ ਜੀ ਕਰਾਉਣਾ, ਉਹ ਵੀ ਦਿਖਾ ਦਿਆਂਗੇ, ਗੁਰਬਾਣੀ ਵਿੱਚ ਹੈ ਪਿਆਰੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਵੀ ਇਸ ਤੋਂ ਪਹਿਲਾਂ ਮੇਰੀ ਮਾਤਾ ਦੇ ਪਾਉਣਾ ਸੀ, ਮੇਰੀ ਭੈਣ ਦੇ ਪਾਉਣਾ ਸੀ, ਤੇ ਜਾਂ ਆਪਣਾ ਜਨੇਊ ਇੱਕੋ ਜਿਹਾ ਹੋਣਾ ਸੀ, ਇਹ ਤਾਂ ਫਰਕ ਹੈ। ਇਹ ਜਨੇਊ ਨਹੀਂ ਮੈਂ ਪਾਉਣਾ ਜਿਹੜਾ ਵੰਡੀਆਂ ਪਾਉਂਦਾ, ਇਹ ਤਾਂ ਅੱਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਫਰਕ ਹੈ। ਦੇਖ, ਇਹ ਕੋਈ ਆਮ ਗੱਲ ਨਹੀਂ ਹੈ। ਇਹੋ ਜਿਹਾ ਜਨੇਊ ਪਾ, ਕਿਹੋ ਜਿਹਾ ਜੀ, ਉਹੋ ਜਿਹਾ ਲਿਆ ਕੇ ਪਾ ਦਿਆਂਗੇ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜੇ ਪਾਉਣਾ ਹੀ ਆ ਨਾ, ਤਾਂ ਆ ਜਨੇਊ ਪਾ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਜੇ ਇਹ ਜਨੇਊ ਹੈਗਾ ਤਾਂ ਮੇਰੇ ਪਾ ਦੇ। ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤ ਹੋਵੇ ਤੇ ਸੱਤ ਦਾ ਵੱਟ ਚਾੜ੍ਹਿਆ ਹੋਵੇ, ਜੇ ਇਹ ਜਨੇਊ ਹੈ ਤਾਂ ਪੰਡਤਾ ਮੇਰੇ ਪਾ ਦੇ। ਹੁਣ ਜਦੋਂ ਬਾਣੀ ਉਚਾਰਨ ਲੱਗੇ, ਫਿਰ ਕਿੱਥੇ ਪੰਡਤ ਦੀ ਫਾਲ ਪੁੱਗਣੀ ਸੀ। ਆਹ ਜਨੇਊ ਤਾਂ ਤੂੰ ਮੁੱਲ ਲੈ ਕੇ ਆਇਆ, ਇਹ ਤਾਂ ਚੌਕੜ ਮੁੱਲ ਅਣਾਇਆ, ਚਾਰ ਕੌਡੀਆਂ ਦਾ ਤੂੰ ਮੁੱਲ ਲਿਆ। ਚੌਕੜ ਮੁੱਲ ਅਣਾਇਆ, ਬਹਿ ਚੌਕੈ ਪਾਇਆ। ਸਿੱਖਾਂ ਕੰਨ ਚੜ੍ਹਾਈਆਂ, ਤੂੰ ਸਿੱਖਾਂ ਦੇ ਕੰਨਾਂ ਇਹ ਸਿੱਖਿਆ ਦੇਤੀ ਤੂੰ।
ਸਿੱਖਾਂ ਕੰਨ ਚੜਾਈਆਂ ਗੁਰ ਬ੍ਰਾਹਮਣ ਥਿਆ, ਉਹ ਮੁਆਓ ਚੜ ਪਿਆ ਬੇਤੱਗਾ ਗਿਆ। ਲੱਖ ਚੋਰੀਆਂ ਲੱਖ ਯਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨਸ ਜੀ ਨਾਲ। ਤੱਗ ਕਪਾਹੋਂ ਕੱਤੀਐ ਬਾਹਮਣ ਬੱਟੇ ਆਏ, ਕੋਹੇ ਬੱਕਰਾ ਰਿੰਨ ਖਾਇਆ। ਬੱਕਰੇ ਵੀ ਬਣਾ ਰੱਖੇ ਆ ਤੁਸੀਂ ਤਾਂ ਇੱਥੇ। ਕੋਹੇ ਬੱਕਰਾ ਰਿੰਨ ਖਾਇਆ, ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ, ਪੁਰਾਣਾ ਹੋ ਜੂ ਫੇਰ ਸਿੱਟੋਗੇ। ਹੋਏ ਪੁਰਾਣਾ ਸੁੱਟੀਐ ਭੀ ਫਿਰ ਪਾਈਐ ਹੋਰ। ਨਾਨਕ ਤੱਗ ਨਾ ਟੁੱਟਈ ਜੇ ਤੱਗ ਹੋਵੇ ਜੋਰ। ਇਹੋ ਜਿਹਾ ਜਨੇਊ ਪਾ ਜੇ ਪਾਉਣਾ ਤਾਂ। ਪੰਡਤ ਕਹਿੰਦਾ ਜੀ ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਇਹ ਮੈਨੂੰ ਵੀ ਗਿਆਨ ਹੋ ਗਿਆ। ਤੇ ਪੰਡਤ ਹਰਦਿਆਲ ਜੀ ਨੂੰ ਵੀ ਗਿਆਨ ਕਰਾਇਆ ਤੇ ਸਮਾਜ ਨੂੰ ਦੱਸਿਆ, ਸਮਾਜ ਨੂੰ ਸੇਧ ਦਿੱਤੀ। ਸੇਧ ਸਾਡੇ ਕੋਲ ਅੱਜ ਵੀ ਹੈ, ਪਰ ਅਸੀਂ ਸ਼ਬਦ ਤੋਂ ਦੂਰ ਹੋ ਗਏ ਹਾਂ। ਪਿਆਰਿਓ, ਕੰਮਕਾਰ ਜ਼ਿੰਦਗੀ ਵਿੱਚ ਬਹੁਤ ਕਰਨੇ ਪੈਂਦੇ ਆ, ਹਰ ਬੰਦੇ ਦੀ ਬਿਜੀ ਲਾਈਫ ਆ ਅੱਜ। ਪਰ ਫਿਰ ਵੀ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਸਮੇਂ 'ਚੋਂ ਸਮਾਂ ਕੱਢ ਕੇ ਨਾ ਆ ਗੁਰੂ ਨਾਨਕ ਦੇ ਦਰਬਾਰ ਨਾਲ ਜ਼ਰੂਰ ਜੁੜੇ ਰਿਹਾ ਕਰੋ। ਨਸ਼ਾ ਵਿਸ਼ਾਂ ਤੋਂ ਦੂਰ ਹੋ ਕੇ ਪਿੰਡ 'ਚ ਪਹਿਰਾ ਦਿਓ ਪੂਰਾ ਵੀ ਨਸ਼ਾ ਨਾ ਹੋਵੇ, ਭਲੇ ਦੇ ਕੰਮ ਕਰੀਏ ਪਿਆਰੇ। ਅਸੀਂ ਤੇ ਬੇਨਤੀਆਂ ਕਰ ਸਕਦੇ ਹਾਂ, ਕੋਈ ਬਹੁਤੇ ਵੱਡੇ ਨਹੀਂ, ਅਣਜਾਣ ਜੇ ਬੰਦੇ ਆ, ਕੋਈ ਬਹੁਤੇ ਧਨ ਪਦਾਰਥ ਵਾਲੇ ਨਹੀਂ, ਕੋਈ ਬਹੁਤੇ ਵੱਡੇ ਨਹੀਂ ਕਿ ਤੁਹਾਨੂੰ ਗਿਆਨ ਦੇ ਸਕੀਏ, ਪਰ ਬੇਨਤੀ ਤਾਂ ਕਰ ਹੀ ਸਕਦੇ ਹਾਂ। ਇਸ ਕਰਕੇ ਭਾਈ ਸਾਡੀਆਂ ਬੇਨਤੀਆਂ ਨੇ ਵੀ ਗੁਰੂ ਘਰ ਨਾਲ ਆਪਣੇ ਬੱਚਿਆਂ ਨੂੰ ਭੇਜਿਆ ਕਰੋ, ਟਾਈਮ ਚੋਂ ਟਾਈਮ ਕੱਢ ਕੇ ਟਾਈਮ ਟੇਬਲ ਬਣਾਓ ਵੀ ਆਹ ਟਾਈਮ 'ਚ ਤੁਸੀਂ 10 ਮਿੰਟ ਸ਼ਾਮ ਨੂੰ ਅੱਧਾ ਘੰਟਾ ਗੁਰਦੁਆਰੇ ਜਾ ਆਇਆ ਕਰੋ, ਤੇ ਸ਼ਾਮ ਨੂੰ ਪੈਣ ਲੱਗੇ ਘੰਟਾ ਪੜ੍ਹ ਲਏ, ਸਕੂਲ 'ਚ ਪੜ੍ਹਿਆ ਏ ਤੇ ਇਸ਼ਨਾਨ ਪਾਣੀ ਕਰਕੇ ਆਪਦਾ ਪੜ੍ਹਾਈ ਕੀਤੀ, ਤੇ ਸ਼ਾਮ ਜਿਹੇ ਨੂੰ ਅੱਧਾ ਘੰਟਾ ਗੁਰਦੁਆਰੇ 15-20 ਮਿੰਟ ਭੇਜ ਦਿਆ ਕਰੋ ਬੱਚਿਆਂ ਨੂੰ, ਤੇ ਬੱਚੇ ਨਸ਼ਿਆਂ ਵਿਸ਼ਿਆਂ ਤੋਂ ਬਚ ਰਹਿਣਗੇ ਪਿਆਰੇ।